ਸੁਭੇਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਦੇ ਘਰਾਂ ਤੱਕ ਸੇਵਾਵਾਂ ਪਹੁੰਚਾਈਆਂ ਜਾਣ ਇਸੇ कड़ी ਵਿੱਚ ਬੀਪੀਐਲ ਕਾਰਡ ਧਾਰਕਾਂ ਦੇ ਘਰ ਘਰ ਰਾਸ਼ਨ ਪਹੁੰਚਾਉਣ ਦੀ ਮੁਹਿੰਮ ਦਾ ਆਗਾਜ਼ ਕੀਤਾ ਗਿਆ ਦੱਸਦੀ ਹੈ ਕਿ ਪਠਾਨਕੋਟ ਵਿੱਚ ਇਸ ਦੀ ਸ਼ੁਰੂਆਤ ਹੋਈ ਜਿਸ ਮੌਕੇ ਲੋਕਾਂ ਨੇ ਸਰਕਾਰ ਦੀਆਂ ਸਕੀਮਾਂ ਲਈ ਧੰਨਵਾਦ ਕੀਤਾ ਜੁਜੇ ਪਾਸੇ ਸਰਕਾਰ ਦੀ ਲਗਾਤਾਰ ਕੋਸ਼ਿਸ਼ ਹੈ ਕਿ ਆਮ ਲੋਕਾਂ ਤੱਕ ਸਹੂਲਤਾਂ ਪਹੁੰਚਾਈਆਂ ਜਾਣ ਜਿਸ ਦੇ ਤਹਿਤ ਘਰ ਘਰ ਰਾਸ਼ਨ ਸਕੀਮ ਦੀ ਸ਼ੁਰੂਆਤ ਕੀਤੀ ਗਈ ਹੈ ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਕਿ ਘਰ-ਘਰ ਆਟਾ ਕਣ ਜਿਹੜਾ ਆ ਉਹ ਪਹੁੰਚਾਇਆ ਜਾਏਗਾ। ਉਹ ਉਸ ਦੇ ਤਹਿਤ ਹਰ ਪੰਜਾਬ ਦੇ ਹਰ ਖੇਤਰ ਦੇ ਵਿੱਚ ਇਹ ਜਿਹੜਾ ਆ ਘਰੋ ਘਰੀ ਅਸੀਂ ਦਰਵਾਜ਼ਾ ਨੌਕ ਕਰਕੇ ਲੋਕਾਂ ਨੂੰ ਉਹਨਾਂ ਦੇ ਘਰ ਤੱਕ ਉਹਨਾਂ ਦਾ ਜਿਹੜਾ ਰਾਸ਼ਨ ਹੈ ਉਹ ਪਹੁੰਚਾ ਰਹੇ ਹਾਂ। ਇਹ ਬਹੁਤ ਹੀ ਅੱਛੀ ਔਰ ਵਧੀਆ ਪਾਲਿਸੀ ਹੈ। ਜਿਹੜੀ ਆਮ ਲੋਕਾਂ ਨੂੰ ਵੀ ਬੜੀ ਚੰਗੀ ਲੱਗਦੀ ਹੈ ਕਿਉਂਕਿ ਲੋਕਾਂ ਨੂੰ ਉੱਥੇ ਡਿਪੋਾਂ ਤੇ ਜਾ ਕੇ ਭਟਕਣ ਦੇ ਬਜਾਏ ਜਦੋਂ ਉਹਨਾਂ ਦੇ ਘਰ ਦੇ ਬਾਹਰ ਕਰਦੇ ਮੋਹਰੇ ਦੇ ਉੱਤੇ ਹੀ ਆ ਕੇ ਜਿਹੜਾ ਹੈ ਉਹਨਾਂ ਨੂੰ ਆਟਾ ਮਿਲ ਜਾਏ ਜ ਜ ਉਹਨਾਂ ਨੂੰ ਕਣਕ ਮਿਲ ਜਾਏ ਤੋਂ ਇਸ ਤੋਂ ਵੱਡੀ ਗੱਲ ਕੋਈ ਨਹੀਂ ਹੁੰਦੀ ਸੋ ਇਸ ਕਰਕੇ ਸੀਐਮ ਸਾਹਿਬ ਦਾ ਅਸੀਂ ਬਹੁਤ ਮਤਲਬ ਧੰਨਵਾਦ ਵੀ ਕਰਦੇ ਆ ਕਿ ਉਹਨਾਂ ਨੇ ਬਹੁਤ ਹੀ achhi achhi ਸਕੀਮਾਂ ਜਿਹੜੀਆਂ ਨੇ ਆਮ ਜਨਤਾ ਨੂੰ ਦਿੱਤੀਆਂ ਜਿਹੜੀਆਂ ਆਮ ਜਨਤਾ ਨੂੰ ਜਿਸ ਦਾ ਲਾਭ ਹੋ ਗਿਆ ਤੁਸੀਂ ਦੇਖਿਆ ਹੋਣਾ ਕਿ 300 ਯੂਨਿਟ ਬਿਜਲੀ ਜਿਹੜੀ ਆ ਆਮ ਲੋਕਾਂ ਨੂੰ ਹਰ ਘਰ ਨੂੰ ਮਿਲ ਰਹੀ ਹੈ ਉਸ ਦਾ ਬਹੁਤ ਵੱਡਾ ਇੱਕ ਲੋਕਾਂ ਨੂੰ ਜਿੱਥੇ 5-6000 ਰੁਪਏ ਬਿੱਲ ਆਂਦਾ ਸੀਗਾ ਉਹ ਬਿਲਕੁਲ ਜ਼ੀਰੋ ਬਿੱਲ ਆ ਰਿਹਾ ਔਰ ਜਿਹੜੇ ਗਰੀਬ ਲੋਕ ਸੀਗੇ ਜਿਨ੍ਹਾਂ ਦੇ ਘਰ ਦਾ ਖਰਚਾ ਹੀ 10000 ਰੁਪਏ ਆਪਣਾ ਜਿਨ੍ਹਾਂ ਨੂੰ ਮਹੀਨਾ ਹੀ 10000 ਰੁਪਏ ਮਿਲਦਾ ਸੀਗਾ ਤੇ ਉਹਨਾਂ ਦਾ 5000 ਰੁਪਇਆ ਬਚਦਾ ਪਿਆ ਉਹਨਾਂ ਦਾ ਪਰਿਵਾਰ ਵਧੀਆ ਚੱਲਦਾ ਪਿਆ ਇਸੇ ਪ੍ਰਕਾਰ ਕਈ ਸਕੀਮਾਂ ਜਿਹੜੀਆਂ ਨਾ ਸਰਕਾਰ ਚਲਾ ਰਹੀ ਹੈ ਜਿਹੜੇ ਅੱਜ ਦਾ ਕਿ ਆਮ ਲੋਕਾਂ ਨੂੰ ਫਾਇਦਾ ਹੈ ਉਸ ਦੇ ਵਿੱਚੋਂ ਇੱਕ ਇਹ ਵੀ ਇੱਕ ਸਕੀਮ ਹੈ ਕਿ ਜਿਹੜਾ ਰਾਸ਼ਨ ਹੈ ਉਹ ਅਸੀਂ ਹਰ ਘਰ-ਘਰ ਜਿਹੜਾ ਉਹ ਪਚਾਵਾਂਗੇ ਸਰ ਵਿਰੋਧੀ ਪਾਰਟੀਆਂ ਕਹਿ ਰਹੀਆਂ ਇਲਜ਼ਾਮ ਲਗਾ ਰਹੀਆਂ ਕਿ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਰਾਸ਼ਨ ਦੇ ਰਹੇ ਹੈਗੇ ਹੋ ਕੀ ਕਹਿਣਾ ਹੈ ਦੇਖੋ ਅਸੀਂ ਆਪਣੇ ਘਰ 'ਚ ਨਹੀਂ ਦੇ ਰਹੇ ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਦੇ ਰਹੇ ਹਾਂ ਰਾਸ਼ਨ ਅਸੀਂ ਮੇਰੇ ਕਾਲ ਪੂਰੇ ਜਿੱਥੋਂ ਆਗਰਾ ਪਠਾਨਕੋੜ ਹਲਕੇ ਦੀ ਗੱਲ ਕਰੀਏ ਮੈਂ ਤੇ ਇਥੋਂ ਦੀ ਗੱਲ ਕਰਨਾ ਜੇ ਪਠਾਨਕੋੜ ਹਲਕੇ ਦੀ ਗੱਲ ਕਰੀਏ ਤਾਂ ਅਸੀਂ ਹਰ ਪਿੰਡ ਦੇ ਵਿੱਚ ਜਾ ਕੇ ਸਾਡੀ ਗੱਡੀ ਜਾਂਦੀ ਹੈ ਜਿਹਦੇ ਵਿੱਚ ਰਾਸ਼ਨ ਭਰਿਆ ਹੁੰਦਾ ਮੌਕੇ ਦੇ ਉੱਤੇ ਲੋਕਾਂ ਦੇ ਰਾਸ਼ਨ ਕਾੜ ਲੈਣੇ ਆ ਉੱਥੇ ਹੀ ਉਹਨਾਂ ਦਾ ਗੁੱਠਾ ਲਵਾ ਕੇ ਮੌਕੇ ਤੇ ਉਹਨਾਂ ਨੂੰ ਆਟਾ ਜਿਹੜਾ ਉਹ ਕੋ ਦੇ ਦ ਇਸੇ ਤਰ੍ਹਾਂ ਸ਼ਹਿਰ ਦੇ ਵਿੱਚ ਵੀ ਹਰ ਇਲਾਕੇ ਦੇ ਵਿੱਚ ਚਾਹੇ ਉਹ ਟਾਕੀ ਹੈ ਚਾਹੇ ਉਹ ਪ੍ਰੇਮਨਗਰ ਹੈ ਚਾਹੇ ਛੋਟਾ ਦੌਲਤਪੁਰਾ ਚਾਹੇ ਉਹ ਰਾਮਪੁਰਾ ਚਾਹੇ ਉਹ ਪ੍ਰੀਤਨਗਰ ਹੈ ਚਾਹੇ ਉਹ ਬਾਡ ਨੰਬਰ 3 ਹੈ 4 8 5 ਹੈ ਇਸ ਤਰੀਕੇ ਨਾਲ ਅਸੀਂ ਹਰ ਇਲਾਕੇ ਦੇ ਵਿੱਚ ਜਾ ਰਹੇ ਹਾਂ ਔਰ ਹਲਕ ਹਰ ਇਲਾਕੇ ਦੇ ਵਿੱਚ ਇੱਕ ਜਗ੍ਹਾ ਦੇ ਤੇ ਜਿੱਥੇ ਜੰਸਟਡ ਏਰੀਆ ਨੂੰ ਉੱਥੇ ਲੋਕ ਹੈ ਗੱਡੀ ਜਾਂਦੀ ਹੈ ਔਰ ਜਿਹੜੇ ਜਿਹੜੇ ਲੋਕ ਉੱਥੇ ਆਂਦੇ ਨੇ ਉਹਨਾਂ ਨੂੰ ਸਾਰਿਆਂ ਦਾ ਖਲਾ ਕੇ ਉਸੇ ਵੀ ਲੈ ਜਿਹੜਾ ਰਸਨ ਜਿਹੜਾ ਹੈ ਉਹਨਾਂ ਤੱਕ ਪਹੁੰਚਾਇਆ ਨਾ ਤਾਂ ਬਾਕੀ ਜਿਹੜੇ ਜਿਹੜੇ ਲੋਕ ਕਰ ਰਹੇ ਜਿਨ੍ਹਾਂ ਦਾ ਗੱਲ ਹੀ ਜਿਨ੍ਹਾਂ ਦਾ ਕੰਮ ਗੱਲਾਂ ਕਰਨਾ ਜਿਨ੍ਹਾਂ ਨੇ 70 ਸਾਲ ਕੀਤਾ ਕੁਝ ਨਹੀਂ ਆਪਦੇ ਕੁਝ ਕੀਤਾ ਨਹੀਂ ਤੇ ਜੇ ਕੋਈ ਸਰਕਾਰ ਚੰਗੇ ਕੰਮ ਕਰਦੀ ਹੈ ਤੇ ਉਹਦਾ ਇਹਨਾਂ ਨੇ ਇਹਨਾਂ ਨੂੰ ਕੋਈ ਇਹਨਾਂ ਨੂੰ ਤਕਲੀਫ ਹੁੰਦੀ ਹੈ ਕਿ ਸਰਕਾਰ ਅਗਰ ਅچھے ਕੰਮ ਕਰਦੀਏ ਤੇ ਇਹ ਕਿਤੇ ਮਤਲਬ ਲੋਕੀ ਅਜੇ ਸਰਕਾਰ ਨੂੰ ਪਸੰਦ ਕਿਉਂ ਕਰ ਰਹੇ ਨੇ ਕਿਉਂ ਪਿਆਰ ਕਰ ਰਹੇ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਸਾਡੇ ਸੀਐਮ ਸਾਹਿਬ ਨੂੰ ਇਹਨਾਂ ਨੂੰ ਇਹ ਤਕਲੀਫ ਹੈ ਉਹ ਗੱਲ ਵਿੱਚ ਜੀ ਸੰਵਰੀਆ ਯਾ ਸਾਨੂੰ ਘਰ ਚ ਰਸ਼ਨ ਮਿਲਣ ਲੱਗ ਪਿਆ ਸਾਨੂੰ ਉਹਨਾਂ ਨੇ ਕਿਹਾ ਵੀ ਆ ਕੇ ਲੈ ਜਾਓ ਸਾਨੂੰ ਪੂਰਾ ਰਸ਼ਨ ਮਿਲ ਰਿਹਾ ਯਾ ਕੋਈ ਕੱਟ ਨਹੀਂ ਮਿਲਿਆ ਜਿੰਨਾ ਕੋ ਉਪਰੋਂ ਆਇਆ ਰਸ਼ਨ ਤੇ ਪਹਿਲੇ ਕੀ ਹਾਲਾਤ ਸੀ ਜਦੋਂ ਡੀਪੂਆਂ ਦੇ ਵਿੱਚੋਂ ਜਿਹੜਾ ਰਾਸ਼ਨ ਲੈਂਦੇ ਸੀਗੇ ਪਹਿਲਾਂ ਸਾਨੂੰ ਤਾਂ ਕੰਮ ਤੱਕ ਆ ਹੀ ਨੰਬਰ ਵੀ ਨਹੀਂ ਆਂਦਾ ਸਾਨੂੰ ਲੈਣਾ ਚ ਵੜੇ 4-4 ਘੰਟੇ ਖੜੇ ਹੋਣੇ ਪੈਂਦਾ ਸੀ ਤੇ ਇਸ ਵਲ ਇਸ ਤੋਂ ਸਾਨੂੰ ਵਧੀਆ ਜਿਹੜਾ ਵੀ ਅਸੀਂ ਆਏ ਆ ਤੇ ਸਾਨੂੰ ਇੰਨਾ ਥੱਕੇ ਨਹੀਂ ਲੱਗਦੇ ਆ ਆਰਮਨਾਲ ਸਾਨੂੰ ਰਾਸ਼ਨ ਮਿਲਣ ਦੇ ਆ